ਸਿਹਤ ਵਿਭਾਗ ਵੱਲੋਂ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਵਿਜੇ ਕੁਮਾਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਜ਼ਿਲ੍ਹਾ ਟੀਕਾਕਰਨ ਅਫਸਰ ਡਾਕਟਰ ਭਾਰਤੀ ਧਵਨ ਵੱਲੋਂ ਵਿਸ਼ਵ ਇਮੁਨਾਈਜੇਸ਼ਨ ਵੀਕ ਸੰਬੰਧੀ ਜ਼ਿਲ੍ਹਾ ਪੱਧਰੀ ਵਰਕਸ਼ਾਪ ਦਾ ਆਯੋਜਨ ਸੀਨੀਅਰ ਸੈਕੰਡਰੀ ਸਕੂਲ, ਮਾਲ ਰੋਡ, ਅੰਮ੍ਰਿਤਸਰ ਵਿਖੇ ਕੀਤਾ ਗਿਆ। ਇਸ ਵਰਕਸ਼ਾਪ ਦੌਰਾਨ ਸਕੂਲ ਦੇ ਵਿਦਿਆਰਥੀਆਂ ਵੱਲੋਂ ਭਾਸ਼ਣ ਮੁਕਾਬਲੇ ਅਤੇ ਪੋਸਟਰ ਮੁਕਾਬਲੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ। ਇਸ ਮੌਕੇ ਜ਼ਿਲ੍ਹਾ ਟੀਕਾਕਰਨ ਅਫਸਰ ਡਾਕਟਰ ਭਾਰਤੀ ਧਵਨ ਨੇ ਕਿਹਾ ਕਿ ਵਿਸ਼ਵ ਟੀਕਾਕਰਨ ਹਫ਼ਤਾ ਪੂਰੇ ਵਿਸ਼ਵ ਭਰ ਵਿੱਚ ਮਿਤੀ 24 ਅਪ੍ਰੈਲ ਤੋਂ ਲੈ ਕੇ 30 ਅਪ੍ਰੈਲ ਤੱਕ ਮਨਾਇਆ ਜਾ ਰਿਹਾ ਹੈ। ਇਸ ਹਫ਼ਤੇ ਦੌਰਾਨ ਜ਼ਿਲ੍ਹੇ ਭਰ ਦੇ ਸਿਹਤ ਕੇਂਦਰਾਂ ਵਿੱਚ ਸਾਰੇ ਮੈਡੀਕਲ ਤੇ ਪੈਰਾਮੈਡੀਕਲ ਸਟਾਫ ਵੱਲੋਂ ਆਮ ਜਨਤਾ ਨੂੰ ਟੀਕਾਕਰਨ ਮਹੱਤਤਾ ਬਾਰੇ ਜਾਗਰੂਕ ਕੀਤਾ ਜਾਵੇਗਾ ਅਤੇ ਆਊਟਰੀਚ ਇਲਾਕੇ ਜਿਵੇਂ ਝੁੱਗੀਆਂ, ਬਸਤੀਆਂ, ਭੱਠੇ, ਗੁੱਜਰਾਂ ਦੇ ਡੇਰੇ, ਮਾਈਗ੍ਰੇਟਰੀ ਅਤੇ ਸਲੱਮ ਏਰੀਆ ਵਿੱਚ ਟੀਕਾਕਰਨ ਕੈਂਪ ਲਗਾ ਕੇ ਬੱਚਿਆਂ ਦੀ ਵੈਕਸੀਨੇਸ਼ਨ ਪੂਰੀ ਕੀਤੀ ਜਾਵੇਗੀ। ਇਸ ਉਪਰੰਤ ਉਸ ਦਾ ਪੂਰਾ ਰਿਕਾਰਡ ਯੂਵਿਨ ਐਪ ਤੇ ਅਪਲੋਡ ਕੀਤਾ ਜਾਵੇਗਾ, ਜਿਸ ਨਾਲ ਹਰੇਕ ਬੱਚੇ ਦਾ ਟੀਕਾਕਰਨ ਦਾ ਰਿਕਾਰਡ ਕਿਸੇ ਵੀ ਜਗ੍ਹਾ ਤੇ ਇੰਟਰਨੈਟ ਦੀ ਮਦਦ ਨਾਲ ਹਾਸਲ ਕੀਤਾ ਜਾ ਸਕੇਗਾ, ਜਿਸ ਨਾਲ ਟੀਕਾਕਰਨ ਵਿੱਚ ਆਸਾਨੀ ਹੋ ਸਕੇਗੀ। ਇਸ ਮੌਕੇ ਵਿਸ਼ਵ ਸਿਹਤ ਸੰਸਥਾ ਵੱਲੋਂ ਡਾਕਟਰ ਇਸ਼ਿਤਾ ਵੱਲੋਂ ਬੱਚਿਆਂ ਨੂੰ ਟੀਕਾਕਰਨ ਦੀ ਮਹੱਤਤਾ ਬਾਰੇ ਵਿਸ਼ੇਸ਼ ਜਾਣਕਾਰੀ ਦਿੱਤੀ ਗਈ। ਉਪਰੰਤ ਭਾਸ਼ਣ ਮੁਕਾਬਲੇ ਅਤੇ ਪੋਸਟਰ ਮੁਕਾਬਲੇ ਵਿੱਚ ਜੇਤੂ ਬੱਚਿਆਂ ਨੂੰ ਇਨਾਮ ਵੀ ਦਿੱਤੇ ਗਏ। ਇਸ ਮੌਕੇ ਸਕੂਲ ਹੈਲਥ ਨੋਡਲ ਅਫਸਰ ਡਾਕਟਰ ਸੁਨੀਤ ਗੁਰਮ ਗੁਪਤਾ, ਡਾਕਟਰ ਰਾਘਵ ਗੁਪਤਾ, ਜ਼ਿਲ੍ਹਾ MEIO Amardeep Singh, principal Mandeep Kaur, Adarsh Sharma, Mandeep Kaur ਬੱਲ, ਰਮਨ ਕੁਮਾਰ ਅਤੇ ਸੁਖਬੀਰ ਕੌਰ ਸਣੇ ਸਮੂਹ ਸਟਾਫ ਮੈਂਬਰ ਹਾਜ਼ਰ ਸਨ।
ਮੈਂ ਡਾਕਟਰ ਭਾਰਤੀ ਧਵਨ, DIO Amritsar. ਸਾਡੇ ਸਿਹਤ ਮਹਿਕਮੇ ਦੇ ਉਪਰਾਲੇ ਦੇ ਨਾਲ ਅਸੀਂ 24 ਤੋਂ 30 ਤਰੀਕ ਤੱਕ ਵਰਲਡ ਇਮਿਊਨਾਈਜੇਸ਼ਨ ਵੀਕ ਮਨਾ ਰਹੇ ਹਾਂ, ਜਿਹਦੇ ਵਿੱਚ ਅਸੀਂ ਹਾਈ ਰਿਸਕ ਏਰੀਆਜ਼ ਤੇ ਜਿਹੜੇ ਲੈਫਟ ਆਊਟ ਤੇ ਡਰੋਪ ਆਊਟ ਬੱਚੇ ਨੇ, ਉਹਨਾਂ ਸਾਰਿਆਂ ਨੂੰ ਵੈਕਸੀਨੇਸ਼ਨ ਕਰਵਾਉਣੀ ਹੈ। ਮੇਰੀ ਸਾਰੀ ਹੀ ਆਪਣੇ ਸੁਸਾਇਟੀ ਦੇ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਜੇ ਕਿਸੇ ਦਾ ਕੋਈ ਵੀ ਟੀਕਾ ਰਹਿ ਗਿਆ ਹੋਵੇ ਜਾਂ ਬਾਈ ਚਾਂਸ ਕੋਈ ਟੀਕਾ ਲੱਗਾ ਹੀ ਨਾ ਹੋਵੇ, ਉਹ ਸਾਰਿਆਂ ਨੂੰ ਆਪਣੇ ਨੇੜਲੇ ਦੇ ਸੈਂਟਰ 'ਚ ਜਾ ਕੇ ਤੇ ਬਾਕੀ ਆਪਣੇ ਬਣਦੇ ਟੀਕੇ ਲਗਵਾਉਣ ਤੇ ਸਾਰੀਆਂ ਜਿਹੜੀਆਂ ਪ੍ਰੈਗਨੈਂਟ ਵੂਮਨ ਹੈ, ਉਹ ਅਰਲੀ ਅਰਲੀ ਰਜਿਸਟ੍ਰੇਸ਼ਨ ਕਰਾਉਣ। ਅਰਲੀ ਰਜਿਸਟ੍ਰੇਸ਼ਨ ਦਾ ਮਤਲਬ ਹੈ ਕਿ 3 ਮਹੀਨੇ ਤੋਂ ਪਹਿਲਾਂ ਪਹਿਲਾਂ ਉਹ ਆਪਣੀ ਰਜਿਸਟ੍ਰੇਸ਼ਨ ਕਰਵਾਉਣ ਤੇ ਆਪਣਾ ਟੈਟਨਸ ਦਾ ਟੀਕਾ ਲਗਵਾਉਣ, ਤਾਂ ਕਿ ਆਪਾਂ ਅਗਲਾ ਜਿਹੜਾ ਸਾਡਾ ਫਿਊਚਰ ਹੈ, ਉਹਨੂੰ ਅਸੀਂ ਸਵਸਥ ਰੱਖ ਸਕੀਏ। ਇਹ ਉਪਰਾਲਾ ਸਾਨੂੰ ਸਾਡੇ ਸਿਹਤ ਮਹਿਕਮੇ ਪੰਜਾਬ ਵੱਲੋਂ ਦਿੱਤਾ ਗਿਆ ਹੈ ਤੇ ਇਹਦੇ ਵਿੱਚ ਅਸੀਂ ਸਾਰੇ ਹੀ ਜਿਹੜੇ ਏਰੀਆਜ਼ ਨੇ, ਜਿਵੇਂ ਕਿ ਅਨਕਵਰਡ ਏਰੀਆ ਕੋਈ ਹੈਗੇ ਆ ਜਾਂ ਹਾਈ ਰਿਸਕ ਏਰੀਆ ਹੈ ਜਾਂ ਗੁੱਜਰ ਨੇ ਜਾਂ ਕੋਈ ਟੱਪਰ ਵਾਸੀ ਨੇ ਜਾਂ ਕੋਈ ਨੋਮੇਡਸ ਨੇ, ਜਿਨ੍ਹਾਂ ਨੂੰ ਕੋਈ ਵੀ ਟੀਕਾ ਨਹੀਂ ਲੱਗਾ, ਅਸੀਂ ਉਹਨਾਂ ਨੂੰ ਪਕੜਨਾ, ਉਹਨਾਂ ਨੂੰ ਮੋਟੀਵੇਟ ਕਰਨਾ ਤੇ ਉਹਨਾਂ ਨੂੰ ਸਾਰੇ ਇੰਜੈਕਸ਼ਨ ਜਿਹੜੇ ਉਹਨਾਂ ਦੇ ਬਣਦੇ ਆ, ਉਹ ਲਗਾਉਣੇ ਨੇ। ਅੱਜ ਅਸੀਂ ਮਾਲ ਰੋਡ ਸਕੂਲ, ਐਮੀਨੈਂਸ ਸਕੂਲ ਦੇ ਵਿੱਚ ਪ੍ਰੋਗਰਾਮ ਕੀਤਾ, ਜਿੱਥੇ ਕਿ ਅਸੀਂ ਡੈਕਲੇਮੇਸ਼ਨ ਕੰਟੈਸਟ ਕਰਵਾਇਆ ਤੇ ਪੇਂਟਿੰਗ ਕੰਪੀਟੀਸ਼ਨ ਕਰਵਾਇਆ। ਤੇ ਇੱਥੇ ਆਣ ਕੇ ਪਤਾ ਲੱਗਾ, ਇੱਥੇ ਸੁਣਨ ਤੋਂ ਬਾਅਦ ਪਤਾ ਲੱਗਾ ਕਿ ਸਾਰੇ ਬੱਚੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤਿਆਰ ਕਰਕੇ ਆਏ ਹੋਏ ਸੀ। ਪਰ ਪ੍ਰੋਬਲਮ ਇਹ ਹੈ ਕਿ ਜਦੋਂ ਫਸਟ, ਸੈਕਿੰਡ, ਥਰਡ ਕੱਢਣੇ ਹੁੰਦੇ ਤੇ ਵਿਨਰ ਤਾਂ ਕੋਈ ਇੱਕ ਹੀ ਹੁੰਦਾ ਹੈ। ਇਸ ਕਰਕੇ ਸਾਨੂੰ ਉਹਦੇ 'ਚ ਬੜੀ ਮੁਸ਼ਕਿਲ ਆਈ ਕਿ ਅਸੀਂ ਕਿਹਨੂੰ ਫਸਟ ਰੱਖੀਏ, ਕਿਹਨੂੰ ਸੈਕਿੰਡ ਤੇ ਕਿਹਨੂੰ ਥਰਡ ਤੇ ਕਿਹਨੂੰ ਛੱਡ ਦਈਏ। ਇਸ ਕਰਕੇ ਥੋੜ੍ਹੀ ਸਾਡੇ ਵਾਸਤੇ ਇਹ ਪ੍ਰੋਬਲਮ ਸੀ, ਪਰ ਟੀਚਰਸ ਨੇ ਇੱਥੇ ਬਹੁਤ ਹੀ ਵਧੀਆ ਕੰਮ ਕਰਵਾਇਆ। ਸਾਰੇ ਬੱਚਿਆਂ ਨੂੰ ਬਹੁਤ ਜ਼ਿਆਦਾ ਨੌਲੇਜ ਸੀ ਐਂਡ ਉਹ ਤਤਪਰ ਵੀ ਹੋਏ ਨੇ ਕਿ ਉਹ ਘਰ ਘਰ ਜਾ ਕੇ, ਆਪਣੇ ਘਰਾਂ 'ਚ ਜਾ ਕੇ ਜਾਂ ਆਪਣੇ ਗੁਆਂਢੀਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਇਸ ਟੀਕਾਕਰਨ ਮੁਹਿੰਮ ਬਾਰੇ ਦੱਸਣਗੇ ਤੇ ਸਾਰਿਆਂ ਨੂੰ ਮੋਟੀਵੇਟ ਕਰਨਗੇ ਕਿ ਕੋਈ ਵੀ ਟੀਕੇ ਤੋਂ ਬਿਨਾਂ ਨਾ ਰਹਿ ਜਾਵੇ।